ਜਿਹਨਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਆ, ਪਹਿਲਾਂ ਆਪਾਂ ਉਹ ਪਿਕ ਕਰਕੇ ਉਹਨਾਂ ਦੇ ਪਹਿਲਾਂ ਆਪਾਂ ਘਰ ਬਣਾ ਕੇ ਦੇਵਾਂਗੇ। ਫਿਰ ਆਪਾਂ ਸਟੈਪ ਵਾਈਜ਼ ਜਿਹਨਾਂ ਨੂੰ ਹੋਰ ਬਾਕੀ ਤਰੇੜਾਂ ਆ ਗਈਆਂ, ਕਿਸੇ ਦੇ ਕਿਤੇ ਕੁਛ ਆ ਨਾ, ਤਾਂ ਸਾਰਿਆਂ ਨੂੰ ਆਪਾਂ ਹੌਲੀ ਹੌਲੀ ਕਵਰ ਅਪ ਕਰਾਂਗੇ।
ਅਸੀਂ ਜਿੰਨੇ ਕੁ ਜੋਗੇ ਹੈਗੇ ਆਂ, ਬ੍ਰਦਰ ਛੋਟਾ ਮੇਰਾ ਧਰਮਿੰਦਰ ਸਿੰਘ ਗਿੱਲ ਤੇ ਮੈਂ ਤੇ ਹੋਰ ਵੀ ਸਾਡੇ ਰਿਲੇਟਿਵ ਜਿਹੜੇ ਸਾਡਾ ਸਾਥ ਦਿੰਦੇ ਆ, ਅਸੀਂ ਜਿੰਨੇ ਕੁ ਜੋਗੇ ਹੈਗੇ ਆਂ, ਅਸੀਂ ਸੇਵਾ ਕਰਦੇ ਆਂ। ਕੋਈ ਗਰੀਬ ਕੁੜੀਆਂ ਦੇ ਵਿਆਹਾਂ ਤੇ, ਕੋਈ ਪਿੰਡ ਸਾਡੇ ਏਰੀਏ ਦੇ ਵਿੱਚ ਕਿਸੇ ਦੀ ਕੋਈ ਮੈਡੀਕਲ ਦੀ ਲੋੜ ਹੁੰਦੀ ਉਹਦੇ ਲਈ। ਤੇ ਹੁਣ ਜਦੋਂ ਕਦੇ ਹੜ੍ਹ ਆਏ ਆ, ਅਸੀਂ ਉਦੋਂ ਤੋਂ ਮਨਜੋਤ ਭਾਜੀ ਦੇ ਨਾਲ ਜੁੜੇ ਆ, ਕਿਉਂਕਿ ਪਹਿਲੇ ਦਿਨ ਤੋਂ ਜਦੋਂ ਤੋਂ ਇਹਨੇ ਸ਼ੁਰੂ ਕੀਤੀ ਦੀਨਾਨਗਰ ਤੋਂ ਉੱਧਰੋਂ, ਉਦੋਂ ਤੋਂ ਮੈਂ ਤਕਰੀਬਨ ਇਹਨਾਂ ਦੇ ਨਾਲ ਹੀ ਆ। ਮੈਂ ਸਾਰੇ ਜਗ੍ਹਾ ਜਾ ਕੇ ਵਿੱਚ ਆਪ ਵੀ ਦੇਖਿਆ ਇਹਨਾਂ ਦਾ, ਸੇਵਾ ਦਿਨ ਰਾਤ ਕਰਦੇ ਆ ਇਹੋ। ਤੇ ਮੈਂ ਸੋਚਿਆ ਕਿ ਅਸੀਂ ਜਿੰਨੀ ਕੁ ਵੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਭਾਜੀ ਹੁਣਾਂ ਦੇ ਨਾਲ ਲੱਗ ਕੇ ਕਰੀਏ।
ਮਾਤਾ ਦਾ ਘਰ ਆ, ਮਾਤਾ ਨਾ ਇੱਕ ਭਾਜੀ ਉਹਨਾਂ ਦਾ ਬੇਟਾ ਹੈ, ਉਹ ਵੀ ਭਗਤ ਬੰਦਾ ਆ, ਉਹ ਨਹੀਂ ਵਿਚਾਰਾ ਸਿੱਧਰਾ ਆ, ਤੇ ਜਿਹੜੀ ਮਾਤਾ ਉਹ ਕੁੱਬੀ ਹੋ ਕੇ ਚੱਲਦੇ ਆ ਤੇ ਉਹ ਤੋਂ ਵੀ ਤਾਂ ਨਾਲ ਚੱਲ ਨਹੀਂ ਹੁੰਦਾ, ਦੋਨੇ ਹੀ, ਹੈ ਨਾ, ਤੇ ਮਾਂ ਤੇ ਪੁੱਤ ਆ। ਉਹਨਾਂ ਦੇ ਜਦੋਂ ਪਾਣੀ ਪੈਣ ਲੱਗਾ ਤੇ ਉਹਨਾਂ ਨੂੰ ਲਾਗੇ ਘਰ ਗਵਾਂਢੀ ਲੈ ਗਏ। ਉਹ ਵਿਚਾਰੀ ਮਾਂ ਪੁੱਤ ਜਿਹੜੇ ਘਰੇ ਹੀ ਉਧਰ ਨੂੰ ਚਲ ਗਏ, ਪਿੱਛੇ ਭਾਜੀ ਪਾਣੀ ਪੈ ਗਿਆ, ਘਰ ਜਿਹੜਾ ਸਾਰਾ ਥੱਲੇ ਡਿੱਗ ਪਿਆ ਤੇ ਮਤਲਬ ਪਾਣੀ ਦੇ ਵਿੱਚ ਹਾਲਾਤ ਇੰਨੇ ਮਾੜੇ ਹੋਏ, ਗੱਲ ਛੱਡ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਪਾਣੀਆਂ ਦੀ ਮਾਰ ਪੈ ਰਹੀ ਆ, ਇਸ ਸਮੇਂ ਦੌਰਾਨ ਸਾਡੀਆਂ ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ ਆਪੋ ਆਪਣੇ ਪੱਧਰ ਤੇ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਤੇ ਉਹ ਸੰਗਤਾਂ ਵੀ ਆ ਜਿਹੜੀਆਂ ਅਜੇ ਤੱਕ ਸੰਗਤਾਂ ਦੇ ਸਾਹਮਣੇ ਨਹੀਂ ਆਈਆਂ, ਪਰ ਉਹ ਪਿਛਲੇ ਦਿਨਾਂ ਤੋਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ। 1313 ਜਥੇਬੰਦੀ ਤੋਂ ਗਿੱਲ ਬ੍ਰਦਰ, ਹਾਂਜੀ, ਗਿੱਲ ਬ੍ਰਦਰ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਬਾਈ ਜੀ, ਤੇ ਆਪਾਂ ਉਹ ਇਹਨਾਂ ਦੇ ਨਾਲ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ, ਉਸ ਤੋਂ ਬਾਅਦ ਇਹਨਾਂ ਦੀਆਂ ਸੇਵਾਵਾਂ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ,
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਰਸਨਾ ਤੋਂ ਗਿੱਲ ਸਾਹਿਬ ਜੀ ਇੱਕ ਵਾਰ ਸੰਗਤਾਂ ਨੂੰ ਆਪਣੇ ਜਥੇਬੰਦੀ ਬਾਰੇ ਜਾਣਕਾਰੀ ਦਿਓ, ਉਸ ਤੋਂ ਬਾਅਦ ਆਪਾਂ ਅੱਗੇ ਤੁਰਦੇ।
ਸਾਡੇ ਜੀ, ਅਸੀਂ ਗਿੱਲ ਬ੍ਰਦਰ ਦਾ ਪੇਜ ਆ ਸਾਡਾ ਇੰਸਟਾਗ੍ਰਾਮ ਤੇ ਜੀ। 1313 ਵਾਲੇ ਜੀ। ਜੀ। ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਬ੍ਰਦਰ ਛੋਟਾ ਮੇਰਾ ਧਰਮਿੰਦਰ ਸਿੰਘ ਗਿੱਲ ਤੇ ਮੈਂ ਜੀ। ਤੇ ਹੋਰ ਵੀ ਸਾਡੇ ਰਿਲੇਟਿਵ ਜਿਹੜੇ ਸਾਡਾ ਸਾਥ ਦਿੰਦੇ ਆ, ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਸੇਵਾ ਕਰਦੇ ਆ। ਕੋਈ ਗਰੀਬ ਕੁੜੀਆਂ ਦੇ ਵਿਆਹਾਂ ਤੇ, ਕੋਈ ਪਿੰਡ ਸਾਡੇ ਏਰੀਏ ਦੇ ਵਿੱਚ ਕਿਸੇ ਦੀ ਕੋਈ ਮੈਡੀਕਲ ਦੀ ਲੋੜ ਹੁੰਦੀ ਉਹਦੇ ਲਈ। ਤੇ ਹੁਣ ਜਦੋਂ ਕਦੇ ਹੜ੍ਹ ਆਏ ਆ, ਅਸੀਂ ਉਦੋਂ ਤੋਂ ਮਨਜੋਤ ਭਾਜੀ ਦੇ ਨਾਲ ਜੁੜੇ ਆ, ਕਿਉਂਕਿ ਪਹਿਲੇ ਦਿਨ ਤੋਂ ਜਦੋਂ ਤੋਂ ਇਹਨੇ ਸ਼ੁਰੂ ਕੀਤੀ ਦੀਨਾਨਗਰ ਤੋਂ ਉੱਧਰੋਂ, ਉਦੋਂ ਤੋਂ ਮੈਂ ਤਕਰੀਬਨ ਇਹਨਾਂ ਦੇ ਨਾਲ ਹੀ ਆ।
ਮੈਂ ਸਾਰੇ ਜਗ੍ਹਾ ਜਾ ਕੇ ਵਿੱਚ ਆਪ ਵੀ ਦੇਖਿਆ ਇਹਨਾਂ ਦਾ, ਸੇਵਾ ਦਿਨ ਰਾਤ ਕਰਦੇ ਆ ਇਹੋ। ਤੇ ਮੈਂ ਸੋਚਿਆ ਕਿ ਅਸੀਂ ਜਿੰਨੀ ਕੁ ਵੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਭਾਜੀ ਹੁਣਾਂ ਦੇ ਨਾਲ ਲੱਗ ਕੇ ਕਰੀਏ। ਤੇ ਬਾਕੀ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ NRI ਆ, ਕਿ ਆਪਾਂ ਜੋ ਵੀ ਸੇਵਾ ਕਰਨੀ ਆ, ਆਪਾਂ ਇੱਕ ਕੋਈ ਮੇਨ, ਜਿੱਦਾਂ ਅਸੀਂ ਇਹ ਜਥੇਬੰਦੀ ਚੁਣਿਆ ਭਾਜੀ ਨੂੰ, ਮੈਂ ਦੇਖਿਆ ਕਿ ਆਪ ਕੱਲੇ ਕੱਲੇ ਘਰ ਜਾਂਦੇ, ਇਹਨਾਂ ਨੂੰ ਪਤਾ ਕਿਹੜੇ ਏਰੀਏ ਦਾ ਜ਼ਿਆਦਾ ਨੁਕਸਾਨ ਹੋਇਆ, ਕਿਹੜੇ ਦਾ ਨਹੀਂ। ਕੱਲੇ ਕੱਲੇ ਘਰ ਜਾ ਕੇ ਦੇਖ ਕੇ ਆਉਂਦੇ ਸਮਾਨ, ਤੇ ਇਹਨਾਂ ਨੂੰ ਜ਼ਿਆਦਾ ਪਤਾ। ਅਸੀਂ ਚਾਹੁੰਦੇ ਕਿ ਅਸੀਂ ਵੀ ਜਿਹੜੀ ਸੇਵਾ ਕਰਨੀ, ਅਸੀਂ ਇਹਨਾਂ ਦੇ ਹੱਥ ਫੜਾਈਏ ਤੇ ਸਹੀ ਜਗ੍ਹਾ ਲਾ ਦੇਣ। ਜੇ ਹੁਣ ਮੰਨ ਲਓ ਮੈਂ ਕਿਤੇ ਇੱਥੇ ਫੜਾ ਗਿਆ, ਉੱਥੇ ਫੜਾ ਗਿਆ, ਹੋਰ ਵੀ ਬੰਦੇ ਆ ਜਾਂਦੇ। ਕਈ ਪਰਿਵਾਰ ਇੱਦਾਂ ਦੇ ਜਿੱਥੇ 10-10 ਵਾਰੀ ਬੰਦੇ ਪਹੁੰਚ ਜਾਂਦੇ, ਕਈ ਪਰਿਵਾਰ ਹੈ ਜਿੱਥੇ ਇੱਕ ਜਗ੍ਹਾ ਵੀ ਨਹੀਂ ਪਹੁੰਚਦੇ। ਹੁਣ ਮਨਜੋਤ ਭਾਜੀ ਐਸ ਏਰੀਏ 'ਚ ਰਹਿੰਦੇ ਸੀਗੇ, ਇਹਨਾਂ ਨੇ ਇੱਕ ਮਾਤਾ ਜੀ ਆ ਬਜ਼ੁਰਗ, ਉਹਨਾਂ ਦਾ ਬੇਟਾ ਵੀ ਥੋੜ੍ਹਾ ਜਿਹਾ, ਥੋੜ੍ਹਾ ਇੰਨਾ ਸਮਾਰਟ ਨੀਗਾ, ਤੇ ਉਹਨਾਂ ਦਾ ਘਰ ਢਿੱਠ ਗਿਆ ਸੀ ਹੁਣੇ। ਭਾਜੀ ਹੁਣਾਂ ਨੇ ਸਲਾਹ ਕੀਤੀ ਕਿ ਆਪਾਂ ਉਹਨਾਂ ਨੂੰ ਘਰ ਬਣਾ ਕੇ ਦੇਣਾ। ਮੈਂ ਬ੍ਰਦਰ ਆਪਣੇ ਛੋਟੇ ਨਾਲ ਸਲਾਹ ਕੀਤੀ, ਉਹ ਕਹਿੰਦਾ ਜ਼ਰੂਰ ਜੀ, ਅਸੀਂ ਜਿੰਨੇ ਜੋਗੇ ਹੈਗੇ। ਅਸੀਂ ਹੁਣ ਮਾਤਾ ਦਾ ਘਰ ਦੇਖ ਕੇ ਆਏ ਹਾਂ, ਭਾਜੀ ਦੀ ਡਿਊਟੀ ਲਾ ਤੀ ਹੈ, ਬਣਾਉਣਗੇ ਉਹਦਾ ਘਰ, ਮਾਤਾ ਦਾ ਪੂਰਾ ਬਣਾ ਕੇ ਦੇਣਗੇ। ਜੋ ਵੀ ਉਹਦੀ ਸੇਵਾ ਹੋਊਗੀ ਅਸੀਂ ਭਾਜੀ ਨੂੰ ਦੇਵਾਂਗੇ। ਇਹਨਾਂ ਦੇ ਨਾਲ ਲੱਗ ਕੇ ਰਲ ਮਿਲ ਕੇ ਅਸੀਂ ਕਰਾਂਗੇ ਜਿੰਨੇ ਜੋਗੇ ਹੈਗੇ ਆ ਜੀ। ਤੇ ਬਾਕੀ ਇਹਨਾਂ ਦਾ ਦੇਣ ਤਾਂ ਅਸੀਂ ਸਾਰੀ ਜ਼ਿੰਦਗੀ ਦੇ ਨਹੀਂ ਸਕਦੇ, ਜਿੰਨੀ ਸੇਵਾ ਇਹ ਦਿਨ ਰਾਤ ਕਰ ਰਹੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਮਨਜੋਤ ਸਿੰਘ ਤਲਵੰਡੀ ਤੇ ਇਹਨਾਂ ਦੀ ਬਹੁਤ ਵੱਡੀ ਸੇਵਾ ਜੀ। ਅਸੀਂ ਤਾਂ ਚਲੋ ਫੇਰ ਉਹਨੇ ਕਦੀ ਕਦੀ ਚੱਲ ਜਾਂਦੇ, ਇਹ ਤਾਂ 25, 27, 28 ਦਿਨ ਹੋ ਗਏ ਨਹੀਂ ਘਰ ਜਾ ਕੇ ਵੀ ਨਹੀਂ ਦੇਖਿਆ। ਇਹਨਾਂ ਦੀ ਬੇਟੀ ਦਾ ਬਰਥਡੇ ਸੀ, ਉਹ ਵੀ ਇੱਥੇ ਸੱਦਿਆ ਤੇ ਉਹ ਇੱਥੇ ਕੇਕ ਕੱਟਿਆ, ਨਹੀਂ ਤਾਂ ਇਹ ਵੀ ਜਾ ਹੀ ਸਕਦੇ ਆਪਣੇ ਪਰਿਵਾਰ 'ਚ, ਤੇ ਇਹਨੇ ਇੱਕ ਦਿਨ ਵੀ ਜਾ ਕੇ ਨਹੀਂ ਦੇਖਿਆ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ, ਤੇ ਅਸੀਂ ਭਾਜੀ ਮਨਜੋਤ ਸਿੰਘ ਤਲਵੰਡੀ ਦੇ ਨਾਲ ਹਮੇਸ਼ਾ ਖੜ੍ਹੇ ਤੇ ਖੜ੍ਹੇ ਰਵਾਂਗੇ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਗਿੱਲ ਬ੍ਰਦਰ ਸਾਹਿਬ 1313 ਜਥੇਬੰਦੀ ਤੋਂ, ਅਸੀਂ ਜਦੋਂ ਇਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਨਾ, ਵੇਖੋ ਐਸੀਆਂ ਵੀ ਸੰਗਤਾਂ ਹੈਗੀਆਂ ਜਿਹੜੀਆਂ ਕੈਮਰੇ ਅੱਗੇ ਆਉਣਾ ਹੀ ਨਹੀਂ ਚਾਹੁੰਦੀਆਂ, ਜਿਹੜੀਆਂ ਆਪਣੀ ਸੇਵਾ ਦੇ ਵਿੱਚ ਬਲੀਵ ਰੱਖਦੀਆਂ, ਸੇਵਾ ਕਰਨ ਦੇ ਵਿੱਚ ਰੁਚੀ ਰੱਖਦੀਆਂ ਆ ਕਿ ਸੇਵਾ ਕਰਨੀ ਆ। ਅਸੀਂ ਜਦੋਂ ਇਹਨਾਂ ਨਾਲ ਗੱਲ ਕਰਨੀ ਚਾਹੀ ਤੇ ਇਹਨਾਂ ਨੇ ਬਾਈ ਮਨਜੋਤ ਸਿੰਘ ਨੂੰ ਕਿਹਾ ਕਿ ਤੁਸੀਂ ਕਰ ਲਓ। ਵੇਖੋ ਭਾਵਨਾ ਇੱਕ ਹਿਰਦਾ ਕਿਸ ਤਰ੍ਹਾਂ ਦਾ ਹੈ ਕਿ ਕੀ ਕਰਨਾ ਜੀ, ਆਪਾਂ ਕਾਹਦੇ ਲਈ ਕੈਮਰੇ ਦੇ ਅਗਾੜੀ ਆਉਣਾ। ਸੋ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਇਹ ਰੂਹਾਂ ਸੇਵਾ ਕਰ ਰਹੀਆਂ, ਇਹਨਾਂ ਨੂੰ ਸੰਗਤਾਂ ਦੇ ਰੂਬਰੂ ਕਰਨਾ ਚਾਹੀਦਾ, ਸਾਡਾ ਫਰਜ਼ ਬਣਦਾ ਹੈ। ਸੋ ਆਓ ਭਾਈ ਮਨਜੋਤ ਸਿੰਘ ਹੋਣਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਗਿੱਲ ਬ੍ਰਦਰ 1313 ਜਥੇਬੰਦੀ ਜਿਹੜੀ ਮਾਤਾ ਜੀ ਦਾ ਇੱਥੇ ਘਰ ਬਣਾ ਕੇ ਦੇਣ ਜਾ ਰਹੀ ਆ, ਹੋਰ ਵੀ ਕੁਝ ਸੇਵਾਵਾਂ ਸ਼ੁਰੂ ਕਰਨ ਜਾ ਰਹੀ ਆ। ਆਪਾਂ ਮਨਜੋਤ ਸਿੰਘ ਕੋਲੋਂ ਥੋੜਾ ਵਿਸਤਾਰ ਦੇ ਵਿੱਚ ਪੁੱਛ ਲੈਂਦੇ ਆ। ਪਰ ਮਨਜੋਤ ਸਿੰਘ ਜੀ, ਜਿਹੜੀ ਮਾਤਾ ਜੀ ਦਾ ਘਰ ਬਣਾਉਣਾ ਆ, ਉਹ ਇਸੇ ਨਗਰ ਤੋਂ ਨੇ, ਬਨਾਲਾ ਪਿੰਡ ਤੋਂ?
ਹਾਂਜੀ ਭਾਜੀ, ਮੈਂ ਤਾਂ ਪਹਿਲਾਂ ਦੱਸਾਂ, ਜਦੋਂ ਤੁਸੀਂ ਕਿਹਾ ਵੀ ਇਹਨੂੰ ਅਸੀਂ ਜਿਹੜਾ ਵੀਡੀਓ ਦੋ ਚਾਰ ਜਿਹੜੀਆਂ ਪਾਈਆਂ, ਜਦੋਂ ਸਮਾਨ ਲੈ ਕੇ ਪਾਈਆਂ, ਇਹ ਤਾਂ ਮੈਨੂੰ ਸਖਤ ਕਹਿੰਦੇ ਆ ਆਪਣਾ ਤੇ ਮਜੋਰ ਰਹਿਣ ਦੇ ਯਾਰ, ਆਪਾਂ ਕਰਕੇ ਚਾਹ ਆਪਾਂ ਕਿਹੜਾ ਦੱਸਣਾ ਕਿਸੇ ਨੂੰ। ਪਰ ਅਸੀਂ ਦੱਸਦੇ ਹਾਂ ਵੀ ਨਹੀਂ ਭਾਜੀ, ਵੀ ਜੇ ਆਪਾਂ ਦੱਸਾਂਗੇ ਤਾਂ ਹੋਰਾਂ ਨੂੰ ਵੀ ਪਤਾ ਲੱਗੂ ਵੀ ਇਹ ਕਿੱਦਾਂ ਵੱਡੇ NRI ਭਰਾਵਾਂ ਦੇ ਸਿਰ ਤੇ ਕਿਹੜੇ ਕਿਹੜੇ ਕਾਰਜ ਚੱਲ ਰਹੇ ਆ ਨਾ, ਇਹ ਦੱਸਣਾ ਜ਼ਰੂਰੀ ਹੈ। ਤੇ ਉਹ ਤੋਂ ਬਾਅਦ ਭਾਜੀ ਜਿਹੜੀ ਮਾਤਾ ਦਾ ਘਰ ਆ, ਮਾਤਾ ਨਾ ਇੱਕ ਭਾਜੀ ਉਹਨਾਂ ਦਾ ਬੇਟਾ ਉਹ ਵੀ ਭਗਤ ਬੰਦਾ ਆ, ਉਹ ਨਹੀਂ ਵਿਚਾਰਾ ਸਿੱਧਰਾ ਆ, ਤੇ ਜਿਹੜੀ ਮਾਤਾ ਉਹ ਕੁੱਬੀ ਹੋ ਕੇ ਚੱਲਦੇ ਆ ਤੇ ਉਹ ਤੋਂ ਵੀ ਦਾਣਾ ਚੱਲ ਨਹੀਂ ਹੁੰਦਾ, ਦੋਨੇ ਹੀ ਹਨਾ, ਤੇ ਮਾਂ ਤੇ ਪੁੱਤ ਆ। ਉਹਨਾਂ ਦੇ ਜਦੋਂ ਪਾਣੀ ਪੈਣ ਲੱਗਾ ਤੇ ਉਹਨਾਂ ਨੂੰ ਲਾਗੇ ਘਰ ਗਵਾਂਢੀ ਲੈ ਗਏ। ਉਹ ਵਿਚਾਰੀ ਮਾਂ ਪੁੱਤ ਜਿਹੜੇ ਘਰੇ ਹੀ ਉਧਰ ਨੂੰ ਚਲ ਗਏ, ਪਿੱਛੇ ਭਾਜੀ ਪਾਣੀ ਪੈ ਗਿਆ, ਘਰ ਜਿਹੜਾ ਸਾਰਾ ਥੱਲੇ ਡਿੱਗ ਪਿਆ ਤੇ ਮਤਲਬ ਪਾਣੀ ਦੇ ਵਿੱਚ ਹਾਲਾਤ ਇੰਨੇ ਮਾੜੇ ਹੋਏ, ਗੱਲ ਛੱਡ ਦੋ। ਫਿਰ ਆਪਾਂ ਗੱਲਬਾਤ ਕੀਤੀ ਜਦੋਂ ਮੇਰੇ ਨਾਲ ਸਾਡੀ ਸੁਸਾਇਟੀ ਦੇ ਨਾਲ ਹੀ ਜੁੜੇ ਹੋਏ ਆ ਪ੍ਰਦੀਪ ਆ, ਆ ਜਾ ਹੋਮ ਪਲੈਨਰਸ ਦਾ, ਹੋਮ ਪਲੈਨਰਸ, ਇਹਨਾਂ ਨਾਲ ਗੱਲਬਾਤ ਕੀਤੀ। ਫਿਰ ਇਹ ਆਏ ਅੱਜ, ਫਿਰ ਨਾਲ ਗਿੱਲ ਸਾਹਿਬ ਨਾਲ ਗੱਲਬਾਤ ਕੀਤੀ। ਆਪਾਂ ਹੁਣ ਰਲ ਕੇ ਇਹ ਹੋਮ ਪਲੈਨਰਸ ਤਾਂ ਹੋਰ ਵੀ ਘਰਾਂ ਦੇ ਵਿੱਚ ਤੁਹਾਡੇ ਹੁਣ ਜਦੋਂ ਤੁਸੀਂ ਜਾਓਗੇ ਦੇਖੋਗੇ, ਇਹਨਾਂ ਨੇ ਕਾਫੀ ਘਰਾਂ ਦਾ ਸਰਵੇ ਕਰਨਾ, ਇਹਨਾਂ ਦੇ ਨਾਲ ਰਲ ਕੇ ਨਾਲ ਗਿੱਲ ਸਾਹਿਬ ਹੈਗੇ ਆ, ਆਪਾਂ ਰਲ ਮਿਲ ਕੇ ਜਿਹੜਾ ਇੱਥੇ ਸਹਾਇਤਾ ਕਰਨੀ ਆ ਵੀ ਜਿਹੜਾ ਕੋਈ ਵੀ ਲੋੜਵੰਦ ਰਵੇ ਨਾ। ਉਸੇ ਟਾਈਮ ਗਿੱਲ ਸਾਹਿਬ ਨੇ ਕਿਹਾ ਵੀ ਮੈਂ ਤਾਂ ਹੁਣ ਬਾਹਰ ਚੱਲਾਂ ਥੋੜੇ ਸਮੇਂ ਲਈ, ਮੈਂ ਕਣਕ ਵੇਲੇ ਮੈਂ ਆ ਜਾਣਾ, ਵੀ ਆਪਾਂ ਕਣਕਾਂ ਕਰਨੀਆਂ, ਪੱਧਰੀਆਂ ਬੀਜਣੀਆਂ, ਮਨਜੋਤ ਕਰਨਾ। ਮੈਂ ਕਿਹਾ ਕੋਈ ਨਹੀਂ ਭਾਜੀ। ਤੇ ਬਾਕੀ ਤੇ ਜਿਹੜਾ ਤੁਸੀਂ ਇਹ ਕਰੋ ਵੀ ਜਾ ਕੇ ਜਿਹੜਾ ਮਾਤਾ ਦਾ ਘਰ ਹੈ ਇਹ ਜ਼ਰੂਰੀ ਹੈ, ਕਿਉਂਕਿ ਉਹ ਮਾਂ ਪੁੱਤ ਆ ਵਿਚਾਰੇ ਬਜ਼ੁਰਗ, ਮਾਂ ਪੁੱਤ ਹੈ ਨਹੀਂ ਭਾਜੀ, ਇੰਨੇ ਜੋਗਾ ਨਹੀਂ ਹੈਗਾ, ਦੋ ਗਾਵਾਂ ਰੱਖੀਆਂ, ਪੱਠੇ ਪੁੱਠੇ ਵਿਚਾਰਾ ਲਿਆ ਕੇ ਦੁੱਧ ਵੇਚਦਾ, ਕੋਈ ਸੋਰਸ ਨਹੀਂ, ਤੇ ਘਰ ਦੇ ਕਿਸੇ ਦੇ ਘਰ ਰਹਿੰਦੇ ਆ।
ਕਿਸੇ ਦੇ ਘਰ ਹੀ ਰਹਿੰਦੇ ਘਰੇ।
ਤੇ ਜਿਹੜੇ ਘਰ ਵੀ ਉਹ ਜ਼ਮੀਨ ਉਹ ਪੰਚਾਇਤ ਦੀ ਜ਼ਮੀਨ 'ਚ ਪਾ ਕੇ ਦਿੱਤਾ ਪੰਚਾਇਤ ਨੇ, ਜਿਹੜਾ ਕਮਰਾ ਡਿੱਪਿਆ ਜਿਹੜਾ ਡਿੱਪਿਆ
ਪਿੰਡ ਵਾਲਿਆਂ ਨੇ ਬਣਾ ਕੇ ਦਿੱਤਾ ਸੀ ਜੀ, ਉਹ ਵੀ ਡਿੱਗ ਪਿਆ। ਤੇ ਹੁਣ ਭਾਜੀ ਹੁਣਾਂ ਨਾਲ ਅਸੀਂ ਰਲ ਮਿਲ ਕੇ ਜੋ ਜਿੰਨੇ ਜੋਗੇ ਜੀ ਕਰਕੇ ਦੇਣ।
ਰਲ ਕੇ ਉਹ ਕਰਕੇ ਦਵਾਂ। ਬਾਕੀ ਇਹ ਪ੍ਰਦੀਪ ਵੀਰ ਹੋਮ ਪਲੈਨਰਸ ਭਾਜੀ ਬੜਾ ਇਹਨਾਂ ਦੀ, ਇਹ ਵੀ ਵਿਚਾਰੇ ਨਾਲ ਸਾਡੇ ਨਾਲ।
ਤੇ ਪ੍ਰਦੀਪ ਸਿੰਘ ਜੀ, ਕੀ ਪਲਾਨ ਕੀਤਾ ਹੁਣ, ਕਿਸ ਢੰਗ ਦੇ ਨਾਲ ਇਹ ਸੇਵਾ ਜਿਹੜੀ ਚਾਲੂ ਕਰਨ ਜਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ। ਦੇਖੋ, ਹੁਣ ਆਪਾਂ ਆਏ ਭਾਜੀ ਹੁਣਾਂ ਨੂੰ ਆ ਕੇ ਮਿਲੇ ਤੇ ਆਪਾਂ ਜਿੰਨਾ ਵੀ ਇੱਥੇ ਨੁਕਸਾਨ ਹੋਇਆ, ਜਿਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ, ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਪ੍ਰੈਫਰੈਂਸ ਦੇ ਕੇ ਤੇ ਫਿਰ ਸਟੈਪ ਵਾਈਜ਼ ਆਪਾਂ ਹੌਲੀ ਹੌਲੀ ਕੰਮ ਸ਼ੁਰੂ ਕਰਾਂਗੇ। ਸਾਨੂੰ ਵੀ ਥੋੜ੍ਹਾ ਸਟੈਪ ਵਾਈਜ਼ ਪਤਾ ਲੱਗੂਗਾ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ। ਤੇ ਬਾਕੀ ਹੁਣ ਸਾਰਿਆਂ ਨੂੰ ਰਲ ਮਿਲ ਕੇ ਜਿੱਥੋਂ ਸਭ ਤੋਂ ਪਹਿਲਾਂ ਜਿਹਨਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਆ, ਪਹਿਲਾਂ ਆਪਾਂ ਉਹ ਪਿਕ ਕਰਕੇ ਉਹਨਾਂ ਦਾ ਪਹਿਲਾਂ ਆਪਾਂ ਘਰ ਬਣਾ ਕੇ ਦੇਵਾਂਗੇ। ਫਿਰ ਆਪਾਂ ਸਟੈਪ ਵਾਈਜ਼ ਜਿਹਨਾਂ ਨੂੰ ਹੋਰ ਬਾਕੀ ਤਰੇੜਾਂ ਆ ਗਈਆਂ ਕਿਸੇ ਦੇ ਕਿਤੇ ਕੁਛ ਆ ਨਾ, ਤਾਂ ਸਾਰਿਆਂ ਨੂੰ ਆਪਾਂ ਹੌਲੀ ਹੌਲੀ ਕਵਰ ਅਪ ਕਰਾਂਗੇ।
ਬਹੁਤ ਵਧੀਆ, ਬਹੁਤ ਵਧੀਆ। ਸੋ ਇਹ ਸਨ 1313 ਜਥੇਬੰਦੀ ਤੋਂ ਗਿੱਲ ਬ੍ਰਦਰ, ਭਾਈ ਮਨਜੋਤ ਸਿੰਘ ਜੀ ਅਤੇ ਪ੍ਰਦੀਪ ਸਿੰਘ ਜੀ, ਜੋ ਹੋਮ ਪਲੈਨਰ ਨੇ, ਜਿਨ੍ਹਾਂ ਨੇ ਪਲਾਨ ਕਰਨਾ ਸਾਰਾ ਇਹ ਪ੍ਰੋਜੈਕਟ ਨੂੰ, ਇਹ ਸੇਵਾ ਦੇ ਕਾਰਜ ਨੂੰ ਸ਼ੁਰੂ ਕਰਨ ਤੋਂ ਲੈ ਕੇ ਸਮਾਪਤੀ ਤੱਕ ਲੈ ਕੇ ਜਾਣਾ ਹੈ।
ਜਿਸ ਤਰ੍ਹਾਂ ਕਿ ਭਾਈ ਮਨਜੋਤ ਸਿੰਘ ਜੀ ਹੁਣਾਂ ਨੇ ਪਹਿਲਾਂ ਹੀ ਦੱਸ ਚੁੱਕੇ ਆ ਕਿ ਇਹ 2800 ਕਿੱਲੇ ਦੀ ਕਰੀਬ 3000 ਦੇ ਲਗਭਗ ਜੋ ਇੱਧਰਲੇ ਏਰੀਏ ਦੇ ਵਿੱਚ ਹਰੀਕੇ ਹੈੱਡ ਦੀ ਪਾਣੀ ਦੀ ਮਾਰ ਦੇ ਵਿੱਚ ਆਇਆ ਜਿਹੜਾ ਇਲਾਕਾ, ਕੋਟ ਬੁੱਢਾ, ਬੰਡਾਲਾ, ਫਿਰੋਜ਼ਪੁਰ ਏਰੀਆ, ਇਹਦੇ ਵਿੱਚ 3000 ਕਿੱਲੇ ਦੀ ਜਿਹੜੀ ਸੇਵਾ ਭਾਈ ਮਨਜੋਤ ਸਿੰਘ ਜੀ ਹੁਣਾਂ ਨੇ ਚੁੱਕੀ ਆ। ਹੋ ਸਕਦਾ ਇਸ ਤੋਂ ਵੱਧ ਕਰਨ, ਪਰ ਇੰਨਾ ਅਨੁਮਾਨ ਇਹਨਾਂ ਨੇ ਹੁਣ ਲਗਾਇਆ ਹੋਇਆ। ਇਸ ਦੇ ਨਾਲ, ਇਸ ਤੋਂ ਇਲਾਵਾ ਜਿਨ੍ਹਾਂ ਲੋੜਵੰਦ ਘਰਾਂ ਦੇ ਵਿੱਚ ਮੁਸ਼ਕਲ ਜਿਹੜੀ ਹੈ ਪਈ ਆ, ਜਿਨ੍ਹਾਂ ਦੇ ਘਰ ਡਿੱਗ ਗਏ ਨੇ, ਘਰ ਢਹਿ ਗਏ ਨੇ, ਪਾਣੀ 'ਚ ਵਹਿ ਗਏ ਨੇ, ਉਹਨਾਂ ਘਰਾਂ ਦਾ ਵੀ ਇਹ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕਰਨ ਜਾ ਰਹੇ ਆ। ਉਹਨਾਂ ਲੋੜਵੰਦ ਜਿਹੜਾ ਵਾ ਲੋਕਾਂ ਨੂੰ ਘਰ ਬਣਾ ਕੇ ਦੇਣ ਦੀ ਵੀ ਸੇਵਾ ਸ਼ੁਰੂ ਕਰਨ ਜਾ ਰਹੇ ਆ। ਹੁਣ ਅਸੀਂ ਜਾ ਰਹੇ ਹਾਂ ਇਹਨਾਂ ਦੀ ਟੀਮ ਦੇ ਨਾਲ ਸਰਵੇ ਕਰਨ, ਇਹਨਾਂ ਦੀ ਟੀਮ ਚੱਲੀ ਆ। ਇਹਨਾਂ ਦੀ ਸੋਚ ਜਿਹੜੀ ਆ ਉਹ ਇਹ ਆ ਕਿ ਲੋੜਵੰਦ ਤੱਕ ਪਹੁੰਚਿਆ ਜਾਵੇ, ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਪਹੁੰਚ ਬਣਾਈ ਜਾਵੇ ਤੇ ਉਸ ਢੰਗ ਦੇ ਨਾਲ ਜਿਹੜਾ ਵਾ ਸੇਵਾ ਨੂੰ ਆਰੰਭ ਕੀਤਾ ਜਾਵੇ। ਸੋ ਇਹ ਸੇਵਾਵਾਂ ਜਿਹੜੀਆਂ ਇਸੇ ਤਰ੍ਹਾਂ ਇਹਨਾਂ ਮਨੁੱਖਤਾ ਦੇ ਮਸੀਹਾਂ ਵੱਲੋਂ ਜਾਰੀ ਰਹਿਣ, ਇਹੀ ਅਸੀਂ ਕਾਮਨਾ ਕਰਦੇ ਹਾਂ। ਕੈਮਰਾਮੈਨ ਮੋਂਟੀ ਸਿੰਘ ਦੇ ਨਾਲ ਡਾਕਟਰ ਗੁਰਜਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।